Welcome to all ਆਪਣੇ channel Migrate Properties and Travel ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ, ਆਪਾਂ ਪ੍ਰਾਪਰਟੀ ਦੇ ਸੰਬੰਧ ਦੇ ਵਿੱਚ, ਜਾਇਦਾਦ ਦੇ ਸੰਬੰਧ ਦੇ ਵਿੱਚ ਜਿਹੜੀ ਜਾਣਕਾਰੀ ਭਰਪੂਰ ਵੀਡੀਓ ਆਪਣੇ ਚੈਨਲ ਦੇ ਉੱਪਰ ਲੈ ਕੇ ਆਨੇ ਆ। ਤੇ ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੇਗਾ, ਉਹ ਰਹੇਗਾ ਜੀ ਇੰਤਕਾਲ ਦੇ ਸੰਬੰਧ ਦੇ ਵਿੱਚ। ਇੰਤਕਾਲ ਕਿੰਨੇ ਤਰ੍ਹਾਂ ਦਾ ਹੁੰਦਾ ਹੈ? ਸੋ ਪਿੰਡਾਂ ਦੇ ਵਿੱਚ ਆਪਾਂ ਕੋਈ ਜ਼ਮੀਨ ਖਰੀਦਦੇ ਹਾਂ, ਖਾਸ ਕਰਕੇ ਕੋਈ ਜ਼ਮੀਨ ਵੇਚਦੇ ਹਾਂ, ਤੇ ਬਹੁਤ ਤਰ੍ਹਾਂ ਦੀਆਂ ਬਰੀਕੀ ਵਾਲੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਸੋ ਇੰਤਕਾਲ ਦੇ ਸੰਬੰਧ ਵਿੱਚ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀ ਸੀ ਆਪਣੇ ਚੈਨਲ ਦੇ ਉੱਪਰ। ਇੰਤਕਾਲ ਕੀ ਹੁੰਦਾ ਹੈ, ਇਸ ਨੂੰ ਦਰਜ ਕਿਵੇਂ ਕੀਤਾ ਜਾਂਦਾ ਹੈ, ਇੰਤਕਾਲ ਰਜਿਸਟਰ ਕੀ ਹੁੰਦਾ, ਇਸ ਦੇ ਕਿੰਨੇ ਖਾਨੇ ਹੁੰਦੇ ਹਨ, ਇਸ ਨੂੰ ਆਨਲਾਈਨ ਤੁਸੀਂ ਆਪਦਾ ਇੰਤਕਾਲ ਕਿਵੇਂ ਚੈੱਕ ਕਰ ਸਕਦੇ ਹੋ, ਤੇ ਇਸ ਦੇ ਨਾਲ ਜਿਹੜਾ ਬੈ ਦਾ ਇੰਤਕਾਲ ਹੁੰਦਾ ਜਾਂ ਬੈ ਦੀ ਰਜਿਸਟਰੀ ਹੁੰਦੀ, ਜਿਹੜੀ ਜ਼ਿਆਦਾਤਰ ਪੰਜਾਬ ਦੇ ਵਿੱਚ ਸ਼ਹਿਰਾਂ ਪਿੰਡਾਂ ਦੇ ਵਿੱਚ ਕੀਤੀ ਜਾਂਦੀ ਹੈ ਜਦੋਂ ਆਪਾਂ ਕੋਈ ਜ਼ਮੀਨ ਖਰੀਦਦੇ ਹਾਂ, ਉਸ ਸਬੰਧ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਆਪਾਂ ਵੀਡੀਓ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ। ਤੁਸੀਂ ਉਹ ਸਾਰੀ ਇਨਫੋਰਮੇਸ਼ਨ ਜੇ ਲੈਣਾ ਚਾਹੁੰਦੇ ਹੋ ਤਾਂ ਆਪਣੇ ਉਸ ਵੀਡੀਓ ਤੇ ਜਾ ਕੇ, ਆਪਣੇ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਕਰਨੀ ਆ ਜੀ ਚਾਰ ਤਰ੍ਹਾਂ ਦੇ ਇੰਤਕਾਲ ਆਪਾਂ ਦੱਸਣੇ ਆ। ਉਹ ਇਸ ਲਈ ਆਪਾਂ ਅੱਜ ਇਹ ਵੀਡੀਓ ਬਣਾ ਰਹੇ ਆ ਕਿ ਪੰਜਾਬ ਦੇ ਵਿੱਚ ਪ੍ਰਾਪਰਟੀ ਦੇ, ਜ਼ਮੀਨਾਂ ਦੇ ਰੇਟ ਕਾਫੀ ਵੱਧ ਰਹੇ ਨੇ, ਤੇ ਜੇ ਤੁਸੀਂ ਫਸਟ ਟਾਈਮ ਆਪਣੀ ਕੋਈ ਜ਼ਮੀਨ ਖਰੀਦ ਰਹੇ ਹੋ, ਪਰਚੇਜ ਕਰ ਰਹੇ ਹੋ, ਤਾਂ ਉਸ ਦੇ ਉੱਪਰ ਤੁਹਾਨੂੰ ਕਿਹੜੀਆਂ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ, ਉਸ ਪਰਸਪੈਕਟਿਵ ਤੋਂ, ਉਸ ਮੇਨ ਪੁਆਇੰਟ ਤੋਂ ਆਪਾਂ ਅਪਲੋਡ ਕਰਦੇ ਹਾਂ ਵੀਡੀਓ ਆਪਣੇ ਚੈਨਲ ਦੇ ਉੱਪਰ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੇਗਾ, ਉਹ ਜੇ ਆਪਾਂ ਦੱਸ ਰਹੇ ਹਾਂ, ਇੰਤਕਾਲ ਦੇ ਸੰਬੰਧ ਦੇ ਵਿੱਚ ਰਹੇਗਾ। ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਚਾਰ ਤਰ੍ਹਾਂ ਦੇ ਇੰਤਕਾਲ ਆਪਾਂ ਤੁਹਾਨੂੰ ਦੱਸਾਂਗੇ ਅੱਜ। ਰਹਿਨਨਾਮਾ ਇੰਤਕਾਲ ਕਿਵੇਂ ਦਰਜ ਕੀਤਾ ਜਾਂਦਾ ਹੈ, ਇਹ ਕੀ ਹੁੰਦਾ ਹੈ, ਤੇ ਇਜਾਜ਼ੀ ਰਹਿਣ ਜਿਹੜਾ ਇੰਤਕਾਲ ਆ, ਇਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ, ਤੇ ਰਹਿਣ ਦਰ ਰਹਿਣ ਜਿਹੜਾ ਇੰਤਕਾਲ ਹੁੰਦਾ ਹੈ, ਉਹ ਕੀ ਚੀਜ਼ ਹੁੰਦੀ ਹੈ, ਉਸ ਨੂੰ ਪਟਵਾਰੀ ਦੇ ਵੱਲੋਂ ਕਿਵੇਂ ਦਰਜ ਕੀਤਾ ਜਾਂਦਾ ਹੈ, ਤੇ ਫੱਕ ਉਲ ਰਹਿਣ ਕਿਹੜਾ ਇੰਤਕਾਲ ਹੁੰਦਾ, ਇਸ ਨੂੰ ਕਿਵੇਂ ਦਰਜ ਕੀਤਾ ਜਾਂਦਾ। ਇਹਨਾਂ ਚਾਰਾਂ ਦੇ ਸੰਬੰਧ ਦੇ ਵਿੱਚ ਪੜਾਅ ਦਰ ਪੜਾਅ ਅੱਜ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ। ਸੋ ਸਾਰਿਆਂ ਨੂੰ ਰਿਕਵੈਸਟ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਪੋਰਟ ਜ਼ਰੂਰ ਕਰੋ ਜੀ। ਸੋ ਸਭ ਤੋਂ ਪਹਿਲਾਂ ਆਪਾਂ ਜਿਹੜੀ ਗੱਲ ਕਰਨੀ ਹੈ, ਰਹਿਨਨਾਮਾ ਇੰਤਕਾਲ ਬਾਰੇ ਗੱਲ ਕਰਨੀ ਹੈ। ਜਿਹੜਾ ਰਹਿਨਨਾਮਾ ਇੰਤਕਾਲ ਹੁੰਦਾ ਹੈ ਜੀ, ਇਹ ਜੇ ਆਪਾਂ ਸਿੰਪਲ ਸ਼ਬਦਾਂ 'ਚ ਕਹੀਏ, ਜਿਹੜਾ ਜ਼ਮੀਨ ਦਾ ਮਾਲਕ ਹੈ, ਉਸ ਦੇ ਵੱਲੋਂ ਆਪਣੀ ਕੋਈ 1 ਜਾਂ 2 ਕਿੱਲੇ ਜਿੰਨੀ ਵੀ ਜ਼ਮੀਨ ਆ, ਉਹ ਜਦੋਂ ਕਿਸ ਪਿੰਡ ਦੇ ਕਿਸੇ ਬੰਦੇ ਦੇ ਕੋਲ ਗਹਿਣੇ ਰੱਖੀ ਜਾਂਦੀ ਆ, ਤਾਂ ਉਸ ਨੂੰ ਰਹਿਨ ਜਿਹੜਾ ਕਿਹਾ ਜਾਂਦਾ ਹੈ। ਤੋ ਪਟਵਾਰੀ ਦੀ ਜਿਹੜੀ ਭਾਸ਼ਾ ਦੇ ਵਿੱਚ, ਰਜਿਸਟਰ ਦੇ ਵਿੱਚ ਜਿਹੜਾ ਇੰਤਕਾਲ ਹੁੰਦਾ ਹੈ, ਉੱਥੇ ਉਸ ਨੂੰ ਰਹਿਣ ਦੇ ਇੰਤਕਾਲ ਦੇ ਦਰਜ ਦੇ ਵਜੋਂ ਲਿਖਿਆ ਜਾਂਦਾ ਹੈ। ਉਸ ਨੂੰ ਆਪਾਂ ਕਿਵੇਂ ਪੜ੍ਹ ਕਿਵੇਂ ਸਕਦੇ ਹਾਂ, ਚੈੱਕ ਕਿਵੇਂ ਕਰ ਸਕਦੇ ਹਾਂ, ਉਸ ਦੇ ਬਾਰੇ ਆਪਾਂ ਦੱਸਾਂਗੇ ਤੁਹਾਨੂੰ ਪੂਰਾ ਐਗਜ਼ਾਮਪਲ ਦੇ ਨਾਲ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਇੱਕ ਆਪਾਂ ਤੁਹਾਨੂੰ ਨਮੂਨਾ ਦਿਖਾ ਰਹੇ ਹਾਂ ਜੀ। ਸੋ ਇਸ ਦੇ ਵਿੱਚ ਮੰਨ ਲਓ ਕਰਮ ਸਿੰਘ ਆ ਜੀ, ਰੱਲਾ ਸਿੰਘ ਨਾਮ ਦਾ ਇੱਕ ਬੰਦਾ ਹੈ, ਉਸ ਨੇ ਆਪਣੀ ਜਿਹੜੀ 8 ਕਨਾਲ ਜਿਹੜੀ ਜ਼ਮੀਨ ਆ ਜਾਂ ਉਹ ਉਸਨੇ ਮਲਕੀਤ ਸਿੰਘ ਗੁਰਨਾਮ ਸਿੰਘ ਪੁੱਤਰ ਹਰਨਾਮ ਸਿੰਘ ਨੂੰ ਜਿਹੜੀ ਆ ਗਹਿਣੇ ਕੀਤੀ ਹੈ। ਕਿੰਨੇ 'ਚ ਕੀਤੀ ਆ, ਉਸ ਦੇ ਬਾਰੇ ਦੱਸਾਂਗੇ। ਇਸ ਦੇ ਵਿੱਚ ਜਦੋਂ ਰਹਿਣ ਕੀਤੀ ਜਾਂਦੀ ਆ ਤੇ ਜਿਹੜਾ ਜ਼ਮੀਨ ਗਹਿਣੇ ਰੱਖਦਾ ਹੈ, ਆਪਣੀ ਜ਼ਮੀਨ ਦਿੰਦਾ ਹੈ, ਉਸ ਨੂੰ ਰਹਿਣ ਕਿਹਾ ਜਾਂਦਾ ਹੈ ਤੇ ਜਿਹੜਾ ਜ਼ਮੀਨ ਉਸ ਦੀ ਲੈਂਦਾ ਹੈ, ਉਸ ਨੂੰ ਗਹਿਣੇ ਲੈਂਦਾ ਹੈ, ਉਸ ਨੂੰ ਮੁਰਤਹਿਨ ਕਿਹਾ ਜਾਂਦਾ ਹੈ। ਸੋ ਇਸ ਤੇ ਬਕਾਇਦਾ ਲਿਖਿਆ ਜਾਏਗਾ ਮੁਰਤਹਿਨ, ਜਿਵੇਂ ਤੁਸੀਂ ਪੜ੍ਹ ਰਹੇ ਹੋ। ਸੋ ਇਹ ਸ਼ਬਦ ਤੋਂ ਤੁਹਾਨੂੰ ਇਹ ਪਤਾ ਲੱਗ ਜਾਏਗਾ। ਸੋ ਇਸ ਦੇ ਪਹਿਲੇ ਜਿਵੇਂ ਆਪਾਂ ਦੱਸਿਆ ਹੈ ਸਾਰੀ ਡਿਟੇਲ ਦੇ ਵਿੱਚ, 1 ਤੋਂ ਜਿਹੜੇ 7 ਨੰਬਰ ਖਾਨੇ ਨੇ, ਇਹਨਾਂ ਵਿੱਚ ਮਾਲਕ ਦੀ ਡਿਟੇਲ ਲਿਖੀ ਜਾਏਗੀ। 8 ਤੋਂ ਜਿਹੜੇ 12 ਨੰਬਰ ਦੇ ਵਿੱਚ ਜਿਹੜਾ ਬੰਦਾ ਉਸ ਨੂੰ ਗਹਿਣੇ ਲੈ ਰਿਹਾ ਹੈ, ਉਸ ਦੀ ਡਿਟੇਲ ਲਿਖੀ ਜਾਏਗੀ। ਬਾਕੀ ਅੱਗੇ 13 ਨੰਬਰ ਖਾਨੇ ਦੇ ਵਿੱਚ ਵਸੀਕੇ ਦਾ ਕਿਸਮ ਲਿਖੀ ਜਾਏਗੀ, ਨੰਬਰ ਲਿਖਿਆ ਜਾਏਗਾ, ਫੀਸ ਲਿਖੀ ਜਾਏਗੀ ਤੇ ਪਟਵਾਰੀ ਦੀ ਰਿਪੋਰਟ ਲਿਖੀ ਜਾਏਗੀ। ਸੋ ਜਿਵੇਂ ਤੁਸੀਂ ਕੋਈ ਜ਼ਮੀਨ ਲੈ ਰਹੇ ਹੋ ਤਾਂ ਉਸ ਨੂੰ ਜੇ ਉਹਨਾਂ ਦੇ ਉੱਪਰ ਕੋਈ ਗਹਿਣੇ ਕਿਸੇ ਕੋਲ ਰੱਖੀ ਹੋਈ ਆ, ਰਹਿਣ ਕੀਤੀ ਹੋਈ ਆ, ਉਹ ਪਤਾ ਕਿਵੇਂ ਲੱਗੇਗਾ? ਸੋ ਜੇ ਆਪਾਂ ਦੱਸ ਰਹੇ ਹਾਂ, 8 ਕਨਾਲ ਆਪਣੀ ਜ਼ਮੀਨ ਕਰਮ ਸਿੰਘ ਨੇ, ਇਹਨੇ ਆਪਣੀ ਜ਼ਮੀਨ ਮਲਕੀਤ ਸਿੰਘ ਗੁਰਨਾਮ ਸਿੰਘ ਨੂੰ ਜਿਹੜੀ ਆ ਉਹ ਰਹਿਣ ਕੀਤੀ ਹੈ 8 ਕਨਾਲ। ਤੇ ਇੱਥੇ ਜਿਹੜਾ 13 ਨੰਬਰ ਖਾਨੇ ਵਿੱਚ ਰਹਿਣ, ਜਿਵੇਂ ਤੁਸੀਂ ਆ ਦੇਖ ਰਹੇ ਹੋ, ਇਸ ਤਰ੍ਹਾਂ ਰਹਿਣ ਬਰੂਆ ਵਸੀਕਾ ਨੰਬਰ ਲਿਖਿਆ ਜਾਏਗਾ। ਕਿੰਨੇ ਪੈਸਿਆਂ 'ਚ ਉਹਨੇ ਕੀਤੀ ਹੈ ਜੀ, ਮੰਨ ਲਓ 50,000 ਦੇ ਕੀਤੀ ਹੈ। ਕਿੰਨੇ ਸਾਲ ਲਈ ਕੀਤੀ ਹੈ? 2 ਸਾਲਾਂ ਲਈ ਕੀਤੀ ਹੈ। ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਸੋ 2 ਸਾਲਾਂ ਲਈ ਕੀਤੀ ਹੈ। ਇੱਥੇ ਬਕਾਇਦਾ ਰਹਿਣ ਲਿਖਿਆ ਜਾਏਗਾ। ਅੱਗੇ ਜਿਹੜੀ ਪਟਵਾਰੀ ਦੇ ਵੱਲੋਂ ਆ ਜਿਹੜੀ ਆ ਰਿਪੋਰਟ ਕੀਤੀ ਜਾਏਗੀ ਰੋਜ਼ਨਾਮੇ ਦੇ ਵਿੱਚ, ਫਿਰ ਰਹਿਣਦਾਰ, ਫਿਰ ਕਾਨੂੰਗੋ ਦੇ ਵੱਲੋਂ ਮੁਕਾਬਲਾ ਕਰਕੇ ਇਸ ਦਾ ਇਤਰਾਜ਼ ਆ ਜੋ ਦਰਜ ਕੀਤਾ ਜਾਏਗਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਰਹਿਣਨਾਮਾ, ਜਿਹੜਾ ਇੰਤਕਾਲ ਹੁੰਦਾ ਹੈ, ਉਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਤੇ ਇਸ ਤਰੀਕੇ ਦੇ ਨਾਲ ਪਟਵਾਰੀ ਦੇ ਵੱਲੋਂ ਦਰਜ ਕੀਤਾ ਜਾਂਦਾ ਹੈ। ਤੇ ਦੂਸਰੇ ਨੰਬਰ ਦਾ ਇੰਤਕਾਲ ਜਿਹੜਾ ਉਹ ਇਜਾਦੀ ਰਹਿਣ, ਇਹ ਇਸ ਦੇ ਨਾਲ ਹੀ ਜੁੜਿਆ ਹੋਇਆ ਹੈ। ਸੋ ਜੇ ਇਜਾਦੀ ਰਹਿਣ ਹੁੰਦਾ ਹੈ, ਮੰਨ ਲਓ ਜੇ ਕਰਮ ਸਿੰਘ ਨੇ ਜ਼ਮੀਨ ਕਿਸੇ ਬੰਦੇ ਨੂੰ ਗਹਿਣੇ ਕੀਤੀ ਆ ਤੇ ਉਹ ਉਸ ਦਾ ਟਾਈਮ ਵਧਾਉਣਾ ਚਾਹੁੰਦਾ ਹੈ, ਜਿਸ ਬੰਦੇ ਨੂੰ ਮਲਕੀਤ ਸਿੰਘ ਨੂੰ ਮੰਨ ਲਓ ਕੀਤੀ ਹੈ ਤੇ ਉਹਦਾ ਟਾਈਮ ਵਧਾਉਣਾ ਚਾਹੁੰਦਾ ਹੈ, ਤਾਂ ਉਸ ਨੂੰ ਜਿਹੜਾ ਇਜਾਦੀ ਰਹਿਣ ਕਿਹਾ ਜਾਂਦਾ ਹੈ। ਇਸ ਦਾ ਇੰਤਕਾਲ ਦਰਜ ਨਹੀਂ ਹੁੰਦਾ। ਪਟਵਾਰੀ ਦੇ ਵੱਲੋਂ ਰੋਜ਼ਨਾਮੇ ਦੇ ਵਿੱਚ ਦਰਜ ਕਰਕੇ ਜਮ੍ਹਾਂਬੰਦੀ ਦੀ ਜਿਹੜੀ ਕੈਫੀਅਤ ਖਾਨਾ ਹੁੰਦਾ 12 ਨੰਬਰ, ਉਸ ਦੇ ਵਿੱਚ ਜਿਹੜਾ ਹਵਾਲਾ ਦੇ ਦਿੱਤਾ ਜਾਂਦਾ ਹੈ ਵੀ ਇਸ ਦਾ ਜਿਹੜਾ ਟਾਈਮ ਆ ਵਧਾਇਆ ਗਿਆ ਹੈ। ਬਾਕੀ ਡਿਟੇਲ ਸਾਰੀ ਜਿਹੜੀ ਆ ਉਹ ਸੇਮ ਰਹਿੰਦੀ ਆ। ਸੋ ਤੀਸਰੇ ਨੰਬਰ ਤੇ ਰਹਿਣ ਦਰ ਰਹਿਣ। ਸੋ ਜਿਹੜਾ ਇਹ ਕੀ ਹੁੰਦਾ ਹੈ, ਇਹ ਜਿਹੜਾ ਇੰਤਕਾਲ ਇਹ ਕੀ ਹੁੰਦਾ ਹੈ, ਇਸ ਨੂੰ ਦਰਜ ਕਿਵੇਂ ਕੀਤਾ ਜਾਂਦਾ ਹੈ ਜਾਂ ਰਹਿਣ ਦਰ ਰਹਿਣ ਇੰਤਕਾਲ ਕਿਸ ਨੂੰ ਕਹਿੰਦੇ ਹਨ?
ਸੋ ਜਿਹੜਾ ਰਹਿਣ ਦਰ ਰਹਿਣ ਇੰਤਕਾਲ ਹੁੰਦਾ ਹੈ, ਮੰਨ ਲਓ ਜਿਵੇਂ ਕਰਮ ਸਿੰਘ ਨੇ ਆਪਣੀ ਜ਼ਮੀਨ ਜਿਹੜੀ ਆ ਉਹ ਮਲਕੀਤ ਸਿੰਘ ਨੂੰ ਦਿੱਤੀ ਸੀ ਤੇ ਉਹ ਆਪਣੀ ਜ਼ਮੀਨ ਹੋਰ ਪੈਸਿਆਂ ਦੀ ਉਸ ਨੂੰ ਲੋੜ ਹੈ ਤੇ ਉਹ ਜ਼ਮੀਨ ਉਸ ਨੂੰ ਉਸ ਤੋਂ ਪੈਸਿਆਂ ਦੀ ਮੰਗ ਕਰਦਾ। ਮੰਨ ਲਓ ਨਹੀਂ ਪੈਸੇ ਦੇਣਾ ਚਾਹੁੰਦਾ ਜਾਂ ਉਹ ਜ਼ਮੀਨ ਅੱਗੇ ਨਹੀਂ ਰੱਖਣਾ ਚਾਹੁੰਦਾ 2 ਸਾਲਾਂ ਤੋਂ ਜ਼ਿਆਦਾ, ਤਾਂ ਉਹ 1 ਸਾਲ ਤੋਂ ਬਾਅਦ ਜੇ ਉਹਨੂੰ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਅੱਗੇ ਦੂਸਰੇ ਜਾਂ ਬੰਦੇ ਨੂੰ ਵੀ, ਜਾਂ ਪਹਿਲੇ ਤੋਂ ਬਾਅਦ ਦੂਸਰੇ ਬੰਦੇ ਨੂੰ ਵੀ ਅੱਗੇ ਜ਼ਮੀਨ ਹੈ ਜਿਹੜੀ ਉਹ ਰਹਿਣ ਕਰ ਸਕਦਾ ਜਾਂ ਗਹਿਣੇ ਦੇ ਸਕਦਾ। ਉਸ ਨੂੰ ਰਹਿਣ ਦਰ ਰਹਿਣ ਜਿਹੜਾ ਇੰਤਕਾਲ ਕਿਹਾ ਜਾਂਦਾ ਜਾਂ ਰਹਿਣ ਦਰ ਰਹਿਣ ਦੇ ਹਿਸਾਬ ਨਾਲ ਉਸ ਨੂੰ ਰਜਿਸਟਰ ਕੀਤਾ ਜਾਂਦਾ। ਉਸ ਦੇ ਬਾਰੇ ਵੀ ਆਪਾਂ ਤੁਹਾਨੂੰ ਐਗਜ਼ਾਮਪਲ ਦੇ ਨਾਲ ਦੱਸਾਂਗੇ ਤਾਂ ਜੋ ਤੁਹਾਨੂੰ ਆਈਡੀਆ ਹੋ ਸਕੇ। ਸੋ ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਸੋ ਇਹ ਸੇਮ ਜਿਵੇਂ ਕਰਮ ਸਿੰਘ ਆ ਜੀ, ਕਰਮ ਸਿੰਘ ਨੇ ਆਪਣੀ ਜਿਹੜੀ ਜ਼ਮੀਨ ਸੀ ਪਹਿਲਾਂ ਜਿਹੜੀ ਰਹਿਣ ਕੀਤੀ ਸੀਗੀ ਉਹ ਮਲਕੀਤ ਸਿੰਘ ਗੁਰਨਾਮ ਸਿੰਘ ਨੂੰ ਲਿਖੀ ਸੀ। ਸੋ ਜੇ ਇੱਕ ਬੰਦੇ ਨੇ ਇੱਕ ਤੋਂ ਵੱਧ ਬੰਦਿਆਂ ਨੂੰ ਆਪਣੀ ਜ਼ਮੀਨ ਗਹਿਣੇ ਕੀਤੀ ਆ ਤਾਂ ਉਸ ਦੇ ਬਾਰੇ ਵੀ ਆਪਾਂ ਨੂੰ ਜਿਹੜਾ ਆ ਪਟਵਾਰੀ ਦੇ ਕੋਲੋਂ ਜਾ ਕੇ ਪਤਾ ਲੱਗ ਸਕਦਾ ਆ। ਸੋ ਜਿਵੇਂ ਇਸ ਨੇ ਦੋ ਬੰਦਿਆਂ ਨੂੰ ਰਹਿਣ ਕੀਤੀ ਆ, ਹੁਣ ਪਹਿਲਾਂ ਤਾਂ ਇਹਨੇ ਕੀਤੀ ਸੀ ਮਲਕੀਤ ਸਿੰਘ ਗੁਰਨਾਮ ਸਿੰਘ ਨੂੰ। ਸੋ ਜਿਵੇਂ ਤੁਸੀਂ ਦੇਖੋਗੇ ਖਾਨਾ ਨੰਬਰ 5 ਦੇ ਵਿੱਚ ਇੰਤਕਾਲ ਰਜਿਸਟਰ ਜਾ ਕੇ ਜਦੋਂ ਵੀ ਤੁਸੀਂ ਕਿਸੇ ਦਾ ਚੈੱਕ ਕਰੋਗੇ, ਉੱਥੇ ਮੁਰਤਹਿਨ ਦੇ ਬਦਲੇ 50,000, ਇਹ ਪਹਿਲਾ ਮਾਲਕ ਆ ਗਿਆ ਜੀ, ਜਿਹੜਾ ਪਹਿਲਾ ਜਿਹੜੇ ਜ਼ਮੀਨ ਗਹਿਣੇ ਲਈ ਆ। ਸੋ ਮਲਕੀਤ ਸਿੰਘ ਨੇ ਜ਼ਮੀਨ ਇਹ ਗਹਿਣੇ ਲਈ ਸੀਗੀ 50,000 ਦੇ ਬਦਲੇ ਅਰਸੇ 2 ਸਾਲਾਂ ਵਾਸਤੇ। ਸੋ 1 ਸਾਲ ਬਾਅਦ ਜੋ ਕਰਮ ਸਿੰਘ ਨੇ ਅੱਗੇ ਕਿਸੇ ਦੂਸਰੇ ਬੰਦੇ ਨੂੰ ਜ਼ਮੀਨ ਰਹਿਣ ਕਰਨ ਵਾਸਤੇ ਜਾਂ ਗਹਿਣੇ ਕਰਨ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਤੇ ਉੱਥੇ ਜਿਹੜੀ ਹੁਣ ਦੋਨਾਂ ਦੀ ਡਿਟੇਲ ਆ ਜਾਏਗੀ। ਇਸ ਦੇ ਵਿੱਚ ਜਿਹੜਾ ਪਹਿਲਾ ਹੋਏਗਾ, ਜਿਵੇਂ ਕਰਮ ਉਹਨੇ ਮਲਕੀਤ ਸਿੰਘ ਨੂੰ ਦਿੱਤੀ ਸੀਗੀ ਜ਼ਮੀਨ, ਤਾਂ ਮਲਕੀਤ ਸਿੰਘ ਨੂੰ ਜਿਹੜਾ ਆ ਉਹ ਕੀਤਾ ਜਾਵੇਗਾ, ਮਲਕੀਤ ਸਿੰਘ ਨੂੰ ਮੁਰਤਹਿਨ ਅਵਲ ਕਿਹਾ ਜਾਵੇਗਾ ਤੇ ਜਿਹੜਾ ਅਗਲੇ ਦੂਸਰੇ ਨੰਬਰ ਤੇ ਜਿਹੜਾ ਉਸ ਜ਼ਮੀਨ ਨੂੰ ਲੈ ਰਿਹਾ ਅੱਗੇ ਫਿਰ ਗਹਿਣੇ, ਉਸ ਨੂੰ ਮੁਰਤਹਿਨ ਦੋਮ ਕਿਹਾ ਜਾਏਗਾ ਤੇ ਬਕਾਇਦਾ ਉਸ ਨੂੰ ਨੋਟ ਵੀ ਕੀਤਾ ਜਾਏਗਾ, ਲਿਖਿਆ ਜਾਏਗਾ। ਸੋ ਇੱਥੇ ਹੁਣ ਕਰਮ ਸਿੰਘ, ਮਲਕੀਤ ਸਿੰਘ, ਗੁਰਨਾਮ ਸਿੰਘ ਬਾਈ ਹਿੱਸਾ ਬਰਾਬਰ ਮੁਰਤਹਿਨ ਅਵਲ, ਇੱਥੋਂ ਤੱਕ ਅਵਲ ਆ ਜਾਏਗਾ ਜਿਵੇਂ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਉਸਨੇ ਜਿਹੜਾ ਉਸ ਤੋਂ ਅੱਗੇ ਗੁਰਚਰਨ ਸਿੰਘ ਪੁੱਤਰ ਭੁਪਿੰਦਰ ਸਿੰਘ ਮੁਰਤਹਿਨ ਦੋਮ, ਜਿਹੜਾ ਇਹ ਤੁਸੀਂ ਪੜ੍ਹ ਰਹੇ ਹੋ ਦੋਮ। ਸੋ ਇਸ ਤਰ੍ਹਾਂ ਜਿਹੜਾ ਇਹ ਪੂਰੀ ਡਿਟੇਲ ਆ ਜਾਏਗੀ ਵੀ ਇਹ ਦੋ ਬੰਦਿਆਂ ਕੋਲ ਜ਼ਮੀਨ ਜਿਹੜੀ ਗਹਿਣੇ ਰਹੀ ਆ ਤੇ ਇਸ ਦਾ ਜਿਹੜਾ ਰਹਿਣ ਦਾ ਜਿਹੜਾ ਇੰਤਕਾਲ ਆ ਉਹ ਵੀ ਬਕਾਇਦਾ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ ਇਦਾਂ ਲਿਖਿਆ ਜਾਏਗਾ। ਮੰਨ ਲਓ ਤੁਸੀਂ ਕੋਈ ਜ਼ਮੀਨ ਲੈ ਰਹੇ ਹੋ ਤੇ ਕੋਈ ਪਟਵਾਰੀ ਕੋਲ ਜਾ ਕੇ ਦੇਖਦੇ ਹੋ ਤੇ ਉੱਥੇ ਰਹਿਣ ਦਰ ਰਹਿਣ ਇੰਤਕਾਲ ਦੇ ਨਾਮ ਤੇ ਦਰਜ ਹੋਇਆ ਹੋਇਆ ਇਸ ਤਰ੍ਹਾਂ ਰਹਿਣ ਦਰ ਰਹਿਣ, ਤਾਂ ਇਸ ਦਾ ਮਤਲਬ ਇਹ ਹੋਏਗਾ ਵੀ ਇਹ ਪਹਿਲਾਂ ਦੋ ਬੰਦਿਆਂ ਕੋਲ, ਇਸ ਤੋਂ ਪਹਿਲਾਂ ਵੀ ਕਿਸੇ ਬੰਦੇ ਕੋਲ ਇਹ ਜ਼ਮੀਨ ਗਹਿਣੇ ਹੈਗੀ ਸੀਗੀ ਜਾਂ ਗਹਿਣੇ ਹੈ ਜੀ। ਤੋ ਇਹ ਬੰਦੇ ਕੋਲ ਜਿਹੜੀ ਜ਼ਮੀਨ ਹੈ, ਇਹ ਉਹਨੇ ਨੇ 1 ਲੱਖ ਦੇ ਬਦਲੇ ਕੀਤੀ ਆ, ਤੇ ਜੇ 50,000 ਦੇ ਬਦਲੇ ਮਲਕੀਤ ਸਿੰਘ ਨੂੰ ਦਿੱਤੀ ਸੀ, ਤੇ 50,000 ਰੁਪਇਆ ਕਰਮ ਸਿੰਘ ਜਿਹੜਾ ਆਪਣਾ ਲੈ ਕੇ ਤੇ 50,000 ਰੁਪਇਆ ਜਿਹੜਾ ਉਹ ਗੁਰਚਰਨ ਸਿੰਘ ਕੋਲ ਛੱਡ ਦੇਵੇਗਾ। ਜਦੋਂ 2 ਸਾਲ ਪੂਰੇ ਹੋਣਗੇ ਤਾਂ ਫਿਰ ਉਹ ਜਿਹੜਾ ਗੁਰਚਰਨ ਸਿੰਘ ਮਲਕੀਤ ਸਿੰਘ ਤੋਂ ਜਿਹੜੀ ਆ ਉਹ ਜ਼ਮੀਨ ਦਾ ਕਬਜ਼ਾ ਲੈ ਲਏਗਾ ਤੇ ਉਸ ਦਾ ਬਕਾਇਦਾ ਇਸ ਤਰ੍ਹਾਂ ਰਹਿਣ ਦਰ ਰਹਿਣ ਦੇ ਨਾਮ ਤੇ ਵਸੀਕਾ ਨੰਬਰ ਬਕਾਇਦਾ ਲਿਖਿਆ ਜਾਏਗਾ। ਉਸ ਤੋਂ ਬਾਅਦ 15 ਨੰਬਰ ਖਾਨੇ ਦੇ ਵਿੱਚ ਪਟਵਾਰੀ ਦੇ ਵੱਲੋਂ ਬਕਾਇਦਾ ਰਾਈਟ ਡਾਊਨ ਕੀਤਾ ਜਾਏਗਾ, ਜਿਵੇਂ ਕਿ ਤੁਸੀਂ ਸਾਰਾ ਦੇਖ ਰਹੇ ਹੋ। ਇਸ ਤਰੀਕੇ ਨਾਲ ਸਾਰੀ ਡਿਟੇਲ ਕੀਤੀ ਜਾਏਗੀ ਵੀ ਪਹਿਲਾਂ ਜਿਹੜੀ ਕਰਮ ਸਿੰਘ ਨੇ 50,000 ਦੇ ਬਦਲੇ ਜ਼ਮੀਨ ਰਹਿਣ ਕੀਤੀ ਸੀ ਤੇ ਦੁਬਾਰਾ ਫਿਰ ਕਰਮ ਸਿੰਘ ਨੇ 1 ਸਾਲ ਦੇ ਲਈ ਜਿਹੜੀ 1 ਲੱਖ ਰੁਪਏ ਦੇ ਵਿੱਚ ਜਿਹੜੀ ਰਹਿਣ ਦਰ ਰਹਿਣ ਜਿਹੜੀ ਜ਼ਮੀਨ ਆ ਗੁਰਚਰਨ ਸਿੰਘ ਨੂੰ ਕੀਤੀ ਆ, ਤੇ ਉਹ ਉਸ ਦਾ ਜਦੋਂ ਟਾਈਮ ਪੂਰਾ ਹੋ ਜਾਏਗਾ ਤਾਂ ਜਿਹੜਾ ਗੁਰਚਰਨ ਸਿੰਘ ਆ, ਉਹ ਜਿਹੜਾ 50,000 ਰੁਪਇਆ ਦੇ ਕੇ ਮਲਕੀਤ ਸਿੰਘ ਨੂੰ ਉਹ ਜ਼ਮੀਨ ਨੂੰ ਆਪਣੇ ਨਾਮ ਕਰਵਾ ਲਏਗਾ ਜਾਂ ਉਸ ਨੂੰ ਆਪਣੇ ਕਬਜ਼ੇ ਹੇਠਾਂ ਲੈ ਲਵੇਗਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਰਹਿਣ ਦਰ ਰਹਿਣ ਦਾ ਜਿਹੜਾ ਇੰਤਕਾਲ ਆ, ਉਹ ਪਟਵਾਰੀ ਦੇ ਵੱਲੋਂ ਦਰਜ ਕੀਤਾ ਜਾਂਦਾ ਹੈ। ਜੇ ਤੁਸੀਂ ਕੋਈ ਆਪਦੀ ਪ੍ਰਾਪਰਟੀ ਲੈ ਰਹੇ ਹੋ, ਜ਼ਮੀਨ ਲੈ ਰਹੇ ਹੋ, ਤਾਂ ਉਸ ਨੂੰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਉਸ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਸੋ ਇਸ ਤੋਂ ਅੱਗੇ ਆ ਜਾਏਗਾ ਜੀ ਫਕ ਉਲ ਰਹਿਨ, ਜਿਹੜਾ ਇਹ ਤੁਸੀਂ ਦੇਖ ਰਹੇ ਹੋ। ਫਕ ਉਲ ਰਹਿਨ ਦਾ ਭਾਵ ਕੀ ਹੁੰਦਾ ਹੈ, ਇਹ ਇੰਤਕਾਲ ਕਿਵੇਂ ਦਰਜ ਹੁੰਦਾ ਹੈ, ਇਸ ਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਮੰਨ ਲਓ ਕਰਮ ਸਿੰਘ ਨੇ ਜਿਹੜੀ ਪਹਿਲਾਂ ਜਿਹੜਾ ਆਪਦੀ ਜ਼ਮੀਨ ਸੀਗੀ ਉਹ ਦਿੱਤੀ ਹੋਈ ਸੀ, ਗੁਰਚਰਨ ਸਿੰਘ ਨੂੰ ਦਿੱਤੀ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਸਨੇ ਮਲਕੀਤ ਸਿੰਘ ਨੂੰ ਦਿੱਤੀ, ਫਿਰ ਗੁਰਚਰਨ ਸਿੰਘ ਕੋਲ ਚਲੀ ਗਈ ਜਿਹੜੀ ਰਹਿਣ ਹੋਣ ਕਰਕੇ। ਤਾਂ ਹੁਣ ਉਹ ਆਪਣੀ ਜ਼ਮੀਨ ਉਹਨਾਂ ਤੋਂ ਜਿਹੜੇ ਪੈਸੇ ਲਏ 1 ਲੱਖ ਰੁਪਇਆ ਦੇ ਕੇ ਕਰਮ ਸਿੰਘ ਆ ਜਿਹੜਾ ਉਹ ਜ਼ਮੀਨ ਆਪਦੀ ਵਾਪਸ ਲੈ ਰਿਹਾ, ਤਾਂ ਉਸ ਦਾ ਜਿਹੜਾ ਬਾਕੀ ਸਾਰਾ ਸੇਮ ਰਹੇਗਾ। ਤੇ ਜਿਹੜਾ ਹੁਣ ਉਸ ਦੇ ਵਿੱਚ ਆਏਗਾ ਕਿ ਜੋ ਕਰਮ ਸਿੰਘ ਆ, ਇੱਥੇ ਜਿਹੜੇ ਆ ਗੁਰਚਰਨ ਸਿੰਘ ਦਾ ਡਿਟੇਲ ਆ ਜਾਏਗੀ ਖਾਨਾ ਨੰਬਰ 5 ਦੇ ਵਿੱਚ, ਤੇ ਜਿਹੜੀ 7 ਤੋਂ 12 ਹੈ, ਇਸ ਦੇ ਵਿੱਚ 10 ਨੰਬਰ ਦੇ ਵਿੱਚ ਖੁਦ ਕਾਸ਼ਤ ਕਰਮ ਸਿੰਘ ਹਿੱਸੇਦਾਰ ਬਣ ਜਾਏਗਾ। ਬਾਕੀ ਜਿੰਨੇ ਆ ਤੁਸੀਂ ਦੇਖ ਰਹੇ ਹੋ, ਬਾਕੀ ਜਿੰਨੇ ਸੀ ਮਲਕੀਤ ਸਿੰਘ, ਗੁਰਚਰਨ ਸਿੰਘ, ਉਹ ਸਾਰੇ ਇੱਥੋਂ ਕੱਟੇ ਜਾਣਗੇ ਤੇ ਜਿਹੜਾ ਖੁਦ ਮਾਲਕ ਸੀ ਕਰਮ ਸਿੰਘ, ਉਸ ਦਾ ਇਕੱਲਾ ਨਾਮ ਰਹਿ ਜਾਵੇਗਾ। ਤੇ ਇੱਥੇ ਜਿਹੜਾ ਆ 13 ਨੰਬਰ ਖਾਨੇ ਦੇ ਵਿੱਚ ਬਕਾਇਦਾ ਫਕ ਉਲ ਰਹਿਨ ਜਿਹੜਾ ਬਰੂਹਾ ਰਸੀਦ ਨੰਬਰ ਜਿਹੜਾ ਇੰਤਕਾਲ ਦਰਜ ਕੀਤਾ ਜਾਵੇਗਾ, ਤੇ ਇੱਥੇ ਬਕਾਇਦਾ ਲਿਖਿਆ ਵੀ ਜਾਏਗਾ ਵੀ 1 ਲੱਖ ਦੇ ਬਦਲੇ ਉਹਨਾਂ ਨੇ ਪੈਸੇ ਦੇ ਦਿੱਤੇ ਆ ਕਰਮ ਸਿੰਘ ਨੇ, ਤੇ ਹੁਣ ਉਹਨੇ ਆਪਦੀ ਜ਼ਮੀਨ ਕਲੀਅਰ ਕਰਾ ਰਹੀ ਆ, ਉਹ ਇਹ ਸਾਫ਼ ਆ ਹੁਣ। ਤਾਂ ਇਸ ਤਰ੍ਹਾਂ ਨਾਲ ਜਿਵੇਂ ਤੁਸੀਂ ਕੋਈ ਜ਼ਮੀਨ ਖਰੀਦ ਰਹੇ ਹੋ ਤਾਂ ਉੱਥੇ ਫਕ ਉਲ ਰਹਿਨ ਲਿਖਿਆ, ਤਾਂ ਉਸ ਤੋਂ ਤੁਹਾਨੂੰ ਇਹ ਆਈਡੀਆ ਹੋ ਜਾਏਗਾ ਵੀ ਇਸ ਦੇ ਉੱਪਰ ਹੁਣ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ ਨਹੀਂ ਹੈ, ਕਿਸੇ ਕੋਲ ਇਹ ਜ਼ਮੀਨ ਗਹਿਣੇ ਨਹੀਂ ਹੈਗੀ। ਤੇ ਖਾਨਾ ਨੰਬਰ 5 ਦੇ ਵਿੱਚ ਪਟਵਾਰੀ ਦੇ ਵੱਲੋਂ ਰਿਪੋਰਟ ਦਰਜ ਕੀਤੀ ਜਾਏਗੀ ਬਕਾਇਦਾ, ਤੇ ਫਿਰ ਜਿਹੜਾ ਕਾਨੂੰਗੋ ਆ, ਉਸ ਦੇ ਵੱਲੋਂ ਮੁਕਾਬਲਾ ਇਤਰਾਜ਼ ਠੀਕ ਪਾ ਕੇ ਉਸ ਦੀ ਰਿਪੋਰਟ ਦਰਜ ਕਰ ਦਿੱਤੀ ਜਾਏਗੀ। ਸੋ ਇਸ ਤਰੀਕੇ ਦੇ ਨਾਲ ਜਿਹੜੇ ਇੰਤਕਾਲ ਜਿਹੜਾ ਫਾਕੁਲ ਰਹਿਨ ਦਾ ਜਿਹੜਾ ਉਹ ਦਰਜ ਕੀਤਾ ਜਾਂਦਾ ਹੈ। ਅੱਜ ਆਪਾਂ ਜਿਹੜੀ ਗੱਲ ਕਰ ਰਹੇ ਸੀਗੇ, ਉਹ ਰਹਿਨਨਾਮਾ ਜਿਹੜਾ ਇੰਤਕਾਲ ਉਹ ਕੀ ਹੁੰਦਾ ਹੈ ਤੇ ਉਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ, ਇਜਾਜ਼ੀ ਰਹਿਣ ਕੀ ਹੁੰਦਾ ਹੈ, ਉਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ ਜਮਾਬੰਦੀ ਦੇ ਖਾਨਾ ਕੈਫੀਅਤ ਦੇ ਵਿੱਚ। ਫਿਰ ਰਹਿਣ ਦਾ ਇੰਤਕਾਲ ਹੁੰਦਾ ਹੈ, ਉਹ ਕੀ ਹੁੰਦਾ ਹੈ, ਉਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ ਤੇ ਫਾਕੁਲ ਰਹਿਨ ਜਿਹੜਾ ਹੁੰਦਾ ਉਸ ਨੂੰ ਕਿਵੇਂ ਦਰਜ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਉਸ ਦਾ ਇੰਤਕਾਲ ਲਿਖਿਆ ਜਾਂਦਾ ਹੈ, ਉਸ ਦੇ ਬਾਰੇ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਅੱਜ ਇਨਫੋਰਮੇਸ਼ਨ ਦਿੱਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਜਿਹੜੇ ਹੋਰ ਤਰ੍ਹਾਂ ਦੇ ਵੀ ਇੰਤਕਾਲ ਨੇ ਜ਼ਮੀਨਾਂ ਦੇ ਸੰਬੰਧ ਦੇ ਵਿੱਚ, ਆਪਾਂ ਆਪਣੇ ਚੈਨਲ ਦੇ ਉੱਪਰ ਅਪਲੋਡ ਕਰਾਂਗੇ। ਸੋ ਜਿਵੇਂ ਇੰਤਕਾਲ ਦੇ ਸੰਬੰਧ ਦੇ ਵਿੱਚ ਆਨਲਾਈਨ ਕਿਵੇਂ ਚੈੱਕ ਕਰ ਸਕਦੇ ਹੋ, ਇੰਤਕਾਲ ਹੁੰਦਾ ਕੀ ਹੈ, ਬੈ ਦੀ ਰਜਿਸਟਰੀ ਕੀ ਹੁੰਦੀ ਹੈ, ਇੰਤਕਾਲ ਰਜਿਸਟਰ ਕੀ ਹੁੰਦਾ ਹੈ, ਇਸ ਦੇ ਖਾਨੇ ਕਿੰਨੇ ਹੁੰਦੇ ਹਨ, ਉਸ ਸੰਬੰਧ ਦੇ ਵਿੱਚ ਜੇ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਜਾਣਕਾਰੀ ਲੈਣਾ ਚਾਹੁੰਦੇ ਹੋ, ਆਪਣੇ ਚੈਨਲ ਤੇ ਜਾ ਕੇ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ, ਇੱਕ ਨਵੀਂ ਜਾਣਕਾਰੀ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਸਾਨੂੰ ਆਗਿਆ ਦਿਓ, ਸਾਰਿਆਂ ਦਾ ਧੰਨਵਾਦ।